ਮਹਾਰਾਜ ਕਹਿੰਦੇ ਕਵਨ ਕਵਨ ਜਾਚੈ ਪ੍ਰਭ ਦਾਤੇ। ਹੇ ਪ੍ਰਭੂ, ਸਾਰੀਆਂ ਦਾਤਾਂ ਦੇਣ ਵਾਲਿਆ ਮਾਲਕਾ, ਤੈਨੂੰ ਕੌਣ ਕੌਣ ਮੰਗਣ ਵਾਲਾ, ਤੇਥੋਂ ਕਿਹੜੇ ਕਿਹੜੇ ਤੈਨੂੰ ਯਾਦ ਕਰਕੇ ਤੇਥੋਂ ਦਾਤਾਂ ਮੰਗਦੇ ਆ। ਇਹ ਜਿਹੜਾ ਸਾਹਿਬ ਆ ਨਾ, ਪਰਮੇਸ਼ਰ ਹੈ, ਅਕਾਲ ਪੁਰਖ ਆ, ਉਹਨਾਂ ਦੇ ਅੱਗੇ ਜਾਚਕ, ਜਾਚਕ ਦਾ ਭਾਵ ਚਾਹਨਾ ਰੱਖਣ ਵਾਲੇ, ਜਿਨ੍ਹਾਂ ਦੀ ਖੁਆਇਸ਼ ਹੈ, ਮੰਗ ਹੈ। ਕੀ ਮੰਗ ਹੈ, ਕੌਣ ਕੌਣ ਮੰਗਦਾ, ਅੰਤ ਹੀ ਨਹੀਂ ਕੋਈ। ਮਹਾਰਾਜ ਕਹਿੰਦੇ ਹੇ ਪਰਮੇਸ਼ਰ, ਤੈਥੋਂ ਕਿਹੜੇ ਕਿਹੜੇ ਕੌਣ ਕੌਣ ਦਤਾਰ ਸਾਹਿਬ ਆ ਮੰਗਾਂ ਮੰਗਣ ਵਾਲੇ ਆ, ਕੋਈ ਅੰਤ ਹੀ ਨਹੀਂ, ਬੇਸੁਮਾਰ। ਜਣ ਦੀ ਬੇਸੁਮਾਰ ਦਾ ਮਤਲਬ ਹੈ ਵੀ ਗਿਣਤੀਆਂ ਤੋਂ ਬਾਹਰ ਦੀਆਂ ਗੱਲਾਂ, ਸਭ ਮੰਗਦਾ। ਤਾਂ ਕੈ ਅੰਤ ਨ ਪਰੈ ਸੁਮਾਰ, ਅੰਤ ਨਹੀਂ ਪਾਇਆ ਜਾ ਸਕਦਾ, ਗਿਣਤੀਆਂ ਤੋਂ ਬਾਹਰ ਦੀਆਂ ਗੱਲਾਂ। ਇਹ ਗਿਣਤੀ ਮਿਣਤੀ ਨਹੀਂ ਹੁੰਦੀ, ਇਹ ਕੇਵਲ ਆਪਾਂ ਇਨਸਾਨ ਨਹੀਂ, ਇੱਥੋਂ ਤਾਂ ਸਾਰੀ ਕੁਦਰਤ ਮੰਗਦੀ ਆ। ਇਹ ਕੁਦਰਤ ਦਾ ਮਾਲਕ ਆ ਨਾ, ਕੁਦਰਤ ਨੂੰ ਰਚਣਹਾਰ ਆ। ਇੱਥੋਂ ਜੀਵ, ਜੰਤੂ, ਪਸ਼ੂ, ਪੰਛੀ ਆ ਸਾਰੇ ਜੋ ਸਾਨੂੰ ਨਜ਼ਰ ਆਉਂਦਾ ਸਭ ਦਾਤੇ ਤੋਂ ਮੰਗਦੇ ਆ, ਸਭ ਨੂੰ ਦਿੰਦਾ ਤੇ ਬੇਸ਼ੁਮਾਰ, ਅੰਤ ਨਹੀਂ ਕੋਈ। ਤਾਂ ਕਾ ਅੰਤ ਨਾ ਪਰਹਿ ਸੁਮਾਰ, ਅੰਤ ਨਹੀਂ ਪਾਇਆ ਜਾਂਦਾ ਆਪ ਕਿੰਨੇ ਮੰਗਣ ਵਾਲੇ ਆ। ਫਿਰ ਕਹਿੰਦੇ ਕੀ ਮੰਗਦੇ ਆ, ਇਹਦਾ ਵੀ ਕੋਈ ਨਹੀਂ ਅੰਤ। ਮੰਗਦੇ ਕੀ, ਇੱਕ ਤਾਂ ਕਿੰਨੇ ਮੰਗਦੇ ਆ ਉਹਦਾ ਅੰਤ ਨਹੀਂ, ਫਿਰ ਕੀ ਮੰਗਦੇ ਆ ਇਹਦਾ ਅੰਤ ਨਹੀਂ। ਕੋਈ ਕੁਝ ਮੰਗੇ, ਕੋਈ ਕੁਝ ਮੰਗੇ, ਕੋਈ ਕੁਛ ਮੰਗਦਾ, ਕੋਈ ਕੁਛ ਮੰਗਦਾ। ਹੁਣ ਆਪਾਂ ਬੈਠੇ ਆ ਸਾਰੇ ਲੋਕ, ਆਪਣੇ ਅੰਦਰ ਧਿਆਨ ਮਾਰੋ ਵੀ ਤੁਸੀਂ ਕੀ ਕੀ ਮੰਗਦੇ ਹੋ ਸਾਰੇ ਜਾਣੇ। ਆ ਜਿਹੜਾ ਬੋਲਦਾ ਉਹ ਵੀ ਮੰਗਦਾ, ਜਿਹੜਾ ਨਾਲ ਬੈਠਾ ਉਹ ਵੀ ਮੰਗਦਾ, ਜਿਹੜੇ ਸਾਹਮਣੇ ਸਾਰੇ ਮੰਗਦੇ ਆ। ਆਪਾਂ ਆਪਾਂ ਭਿਕਸ਼ੂ ਆ, ਉਹ ਮਾਲਕ ਆ, ਕੀ ਤੋਂ ਮੰਗੀਏ?
ਪਿਆਰਿਓ, ਮੰਗਦੇ ਸਾਰੇ ਐ, ਸਭ ਮੰਗਦਾ, ਪਰ ਮੰਗਦਾ ਕੌਣ ਕੀ ਹੈ ਇਹ ਜਾਂ ਤਾਂ ਦੇਣ ਵਾਲਾ ਜਾਣਦਾ ਜਾਂ ਮੰਗਣ ਵਾਲਾ ਜਾਣਦਾ। ਇਸ ਲਈ ਜੈਸੀ ਭੂਖ ਹੋਏ ਅਬ ਅੰਤਰ, ਜਿਹੋ ਜੀ ਕਿਸੇ ਨੂੰ ਕੋਈ ਭੁੱਖ ਹੈ ਅੰਦਰ, ਉਹ ਕੁਛ ਮੰਗਦਾ। ਅੱਗੇ ਬਜ਼ੁਰਗ ਨਾ ਕਈ ਗੱਲਾਂ ਛੋਟੀਆਂ ਸੁਣਾਉਂਦੇ, ਵੱਡੇ ਵਚਨ ਕਹਿੰਦੇ। ਕਹਿੰਦੇ ਭੁੱਖੇ ਨੂੰ ਪਾਈ ਬਾਤ, ਕਹਿੰਦਾ ਟੁੱਕ। ਕਹਿੰਦੇ ਜੇ ਭੁੱਖੇ ਮੂਹਰੇ ਗੱਲ ਕਰੋ, ਕੋਈ ਬਾਤ ਪਾਵ, ਉਹਦਾ ਉੱਤਰ ਕੀ ਆ? ਕਹਿੰਦਾ ਟੁੱਕ। ਹੁਣ ਜਿਹੜੀ ਕਿਸੇ ਨੂੰ ਭੁੱਖ ਹੈ ਤੇ ਕਿਸੇ ਨੂੰ ਪਾਓ ਬਾਤ, ਉਹ ਕਹਿੰਦਾ ਪੁੱਤ। ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਕੁਛ ਮੰਗਦਾ, ਕੋਈ ਕੁਛ ਮੰਗਦਾ। ਬੇਅੰਤ ਹੈ, ਭੁੱਖਾਂ ਨਹੀਂ ਸੰਸਾਰ ਹੈ। ਦਾਤਾ ਇੱਕ ਤੇ ਮੰਗਣ ਵਾਲਿਆਂ ਦਾ ਅੰਤ ਨਹੀਂ, ਬੇਅਥਾਹ ਦੁਨੀਆ। ਤੇ ਮਹਾਰਾਜ ਕਹਿੰਦੇ ਜੈਸੀ ਭੂਖ ਹੋਏ ਅਬ ਅੰਤਰ, ਤੂੰ ਸਮਰੱਥ ਸੱਚ ਦੇਵਨਹਾਰ। ਸੱਚੇ ਪਾਤਸ਼ਾਹ ਤੂੰ ਸਮਰੱਥ ਹੈ, ਬਲਵਾਨ ਹੈ। ਹੇ ਸੱਚੇ ਸੁਆਮੀ, ਤੂੰ ਸਭ ਦੀਆਂ ਆਸਾਂ ਪੂਰੀਆਂ ਕਰਦੇ ਆ, ਸਾਡੀ ਵੀ ਗਰੀਬਾਂ ਦੀ ਪੂਰੀ ਕਰ। ਮੰਗਦੇ ਆ ਨਾ, ਗੁਰੂ ਜੀ ਕਹਿੰਦੇ ਆ ਜੋ ਮੰਗੈ ਠਾਕਰ ਆਪਣੇ ਤੇ ਸੋਈ ਸੋਈ ਦੇਵਾ। ਜੋ ਜੋ ਮੰਗਦੇ ਆ ਉਹ ਦੇ ਦਿੰਦਾ। ਪਰ ਹੁਣ ਮੰਗਣਾ ਅਵਸਥਾ ਵਾ, ਕਿੱਥੋਂ ਤਾਈਂ ਸਾਡੀ ਅਪਰੋਚ ਹੈ, ਕਿੱਥੋਂ ਤਾਈਂ ਸਾਡੀ ਸੋਚ ਹੈ, ਕਿੰਨਾ ਸਾਨੂੰ ਅਸੀਂ ਅਵਸਥਾ ਚ, ਸਾਡੀ ਜਾਗਰਤ ਅਵਸਥਾ ਕਿੰਨੀ ਹੈ, ਸਾਡੇ ਮਨ ਦੀ ਅਵਸਥਾ ਕਿੱਥੇ ਖੜੀ ਹੈ। ਮੰਗਾਂ ਉਹੀ ਮੰਗਣੀਆਂ, ਪਰ ਦੇਣ ਵਾਲਾ ਦਾਤਾ ਹੈ, ਸਮਰੱਥ ਹੈ, ਸੱਚੇ ਪਾਤਸ਼ਾਹ ਵਾ, ਸਭ ਦੀਆਂ ਆਸ਼ਾ ਪੂਰੀਆਂ ਕਰਦਾ। ਹੁਣ ਇਹ ਤਾਂ ਇੱਕੋ ਹੀ ਮਹਾਰਾਜ ਨੇ ਦੱਸਦਾ ਵੀ ਮੰਗਣ ਵਾਲਿਆਂ ਦਾ ਅੰਤ ਆਉਂਦਾ ਨਹੀਂਗਾ, ਦੇਣ ਵਾਲਾ ਸਮਰੱਥ ਹੈ, ਸਭ ਦੀਆਂ ਝੋਲੀਆਂ ਭਰ ਦਿੰਦਾ।